ਖੜੇ ਹਾਂ ਸਵਾਲੀ ਹੱਥ ਜੋੜ ਕੇ, ਦਾਤਾ ਤੇਰੇ ਚਰਨਾਂ 'ਚ ਆ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਜਨਮ ਮਨੁੱਖਾ ਦਿੱਤਾ ਦਾਤਿਆ, ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਉਹ ਅਰਦਾਸ ਜੀ।
ਜਨਮ ਮਨੁੱਖਾ ਦਿੱਤਾ ਦਾਤਿਆ, ਕਰੀਏ ਕਿਵੇਂ ਧੰਨਵਾਦ ਜੀ।
ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਆਪਣੇ ਤੋਂ ਦੂਰ ਸਾਨੂੰ ਕਰੀ ਨਾ, ਹਰ ਵੇਲੇ ਉਹ ਅਰਦਾਸ ਜੀ।
ਬੇਨਤੀ ਕਬੂਲੀ ਸੱਚੇ ਪਾਤਸ਼ਾਹ, ਬੇਨਤੀ ਕਬੂਲੀ ਸੱਚੇ ਪਾਤਸ਼ਾਹ, ਬੇਨਤੀ ਕਬੂਲੀ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਮਾਇਆ ਦੇ ਦੁਆਲੇ ਵਿੱਚ ਆਣ ਕੇ, ਮਾਇਆ ਦੇ ਦੁਆਲੇ ਵਿੱਚ ਆਣ ਕੇ, ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਟ ਦਿਓ ਇਸ ਦੀ ਲਗਾਮ ਨੂੰ।
ਮਾਇਆ ਦੇ ਦੁਆਲੇ ਵਿੱਚ ਆਣ ਕੇ, ਭੁੱਲ ਗਏ ਅਸੀਂ ਤੇਰੇ ਨਾਮ ਨੂੰ।
ਮਨ ਸਦਾ ਪਾਪਾਂ ਵੱਲ ਦੌੜਦਾ, ਮਨ ਸਦਾ ਪਾਪਾਂ ਵੱਲ ਦੌੜਦਾ, ਕੱਟ ਦਿਓ ਇਸ ਦੀ ਲਗਾਮ ਨੂੰ।
ਨੀਵਾਂ ਮਨ ਮਤ ਉੱਚੀ ਬਖਸ਼ੋ, ਨੀਵਾਂ ਮਨ ਮਤ ਉੱਚੀ ਬਖਸ਼ੋ, ਦੇਵੋ ਸਤੇ ਗੁਣਾਂ ਦਾ ਗਿਆਨ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਹੱਥ ਇਹੋ ਜੋੜੀਏ।
ਤਾਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਵੈਰੀ ਤੇ ਬੇਗਾਨਾ ਕੋਈ ਦਿਸੇ ਨਾ, ਦੋਵੇਂ ਵੇਲੇ ਹੱਥ ਇਹੋ ਜੋੜੀਏ।
ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਤੇਰੇ ਭਾਣੇ ਵਿੱਚ ਸੱਚੇ ਪਾਤਸ਼ਾਹ, ਭਲਾ ਸਰਬੱਤ ਵਾਲਾ ਲੋੜੀਏ।
ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੇਰਾ ਹੀ ਭਰੋਸਾ ਤੇਰਾ ਤਾਣ।
ਬੰਦਗੀ ਦੀ ਦਾਤ ਝੋਲੀ ਪਾ ਦਿਓ,
ਰੱਖਿਓ ਨਿਮਾਣਿਆਂ ਦਾ ਮਾਣ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਓ ਨਿਮਾਣਿਆਂ ਦਾ ਮਾਣ।
ਸ਼ਰਨ ਪਿਆਂ ਦੀ ਲਾਜ ਰੱਖਿਓ, ਸ਼ਰਨ ਪਿਆਂ ਦੀ ਲਾਜ ਰੱਖਿਓ, ਸਰਬ ਕਲਾ ਸਮਰੱਥ ਜੀ।
ਨੂਰ ਪੂਰੀ ਬੇਨਤੀ ਗੁਜ਼ਾਰਦਾ, ਨੂਰ ਪੂਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਸ਼ਰਨ ਪਿਆਂ ਦੀ ਲਾਜ ਰੱਖਿਓ, ਸਰਬ ਕਲਾ ਸਮਰੱਥ ਜੀ।
ਨੂਰ ਪੂਰੀ ਬੇਨਤੀ ਗੁਜ਼ਾਰਦਾ, ਨੂਰ ਪੂਰੀ ਬੇਨਤੀ ਗੁਜ਼ਾਰਦਾ, ਰੱਖੋ ਸਾਡੇ ਸਿਰ ਉੱਤੇ ਹੱਥ ਜੀ।
ਤੱਕਿਆ ਹੈ ਇੱਕੋ ਤੇਰਾ ਆਸਰਾ, ਤੱਕਿਆ ਹੈ ਇੱਕੋ ਤੇਰਾ ਆਸਰਾ, ਤੱਕਿਆ ਹੈ ਇੱਕੋ ਤੇਰਾ ਆਸਰਾ, ਵੇਖ ਲਿਆ ਸਾਰਾ ਜੱਗ ਛਾਣ।
ਬੰਦਗੀ ਦੀ ਦਾਤ ਝੋਲੀ ਪਾ ਦਿਓ,
ਰੱਖਿਓ ਨਿਮਾਣੇ।